ਪੰਜਾਬੀ। ਪੰਜਾਬੀ ਸਾਡੀ ਹੈ ਮਾਂ ਬੋਲੀ, ਵਿਰਸਾ ਪੰਜਾਬ ਦਾ ਬੜਾ ਅਮੀਰ। ਪੰਜਾਬੀ ਵਿੱਚ ਪਰਦੇਸਾਂ ਜਾ ਵੱਸ ਰਹੇ ਨੇ, ਆਪਣੀ ਮਾਂ ਬੋਲੀ ਨੂੰ ਦਿਲੋਂ ਕੱਢ ਰਹੇ ਨੇ। ਪੰਜਾਬੀ ਆਪਣੀ ਮਾਂ ਬੋਲੀ ਨੂੰ ਤੇ ਵਿਰਸੇ ਨੂੰ ਰਹੇ ਨੇ ਭੁੱਲ, ਪਰ ਸੁੱਖੀ ਬਾਠ ਜੀ ਨੇ ਪਾਇਆ ਇਸ ਬੋਲੀ ਦਾ ਮੁੱਲ। ਉਹਨਾਂ ਨੇ ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਕੀਤਾ ਤਿਆਰ। ਉਹਨਾਂ ਦੱਸਿਆ, ਬੱਚਿਓ, ਮਾਂ ਬੋਲੀ ਨੂੰ ਕਰੋ ਪਿਆਰ। ਉਹਨਾਂ ਨੇ ਇਸ ਪ੍ਰੋਜੈਕਟ ਰਾਹੀਂ ਬੱਚਿਆਂ ਨੂੰ ਦੱਸਿਆ ਹੈ, ਬੱਚਿਓ, ਇਤਿਹਾਸ ਪੜ੍ਹ ਕੇ ਵੇਖੋ, ਆਪਾਂ ਕਿੰਨਾ ਅਮੀਰ ਵਿਰਸਾ ਸਾਂਭ ਰੱਖਿਆ ਏ। ਇੰਝ ਲੱਗਦਾ ਹੈ ਕਿ ਅਮੀਰ ਵਿਰਸਾ ਤੇ ਇਤਿਹਾਸ ਹੁਣ ਕਿਤਾਬਾਂ ਵਿੱਚ ਰਹਿ ਗਿਆ। ਅਸਲ ਵਿੱਚ ਰੰਗਲਾ ਪੰਜਾਬ ਹੁਣ ਗੰਦਲਾ ਹੋ ਗਿਆ। ਪੰਜਾਬ ਸਾਡਾ ਜਿਹੜਾ ਅਖਵਾਉਂਦਾ ਸੀ ਕਦੇ ਸੋਨੇ ਦੀ ਚਿੜੀ, ਉਹ ਪੰਜਾਬ ਹੁਣ ਨਸ਼ਿਆਂ ਜੋਗਾ ਰਹਿ ਗਿਆ। ਅਸਲ ਵਿੱਚ ਰੰਗਲਾ ਪੰਜਾਬ ਹੁਣ ਗੰਦਲਾ ਹੋ ਗਿਆ। ਸੁੱਖੀ ਬਾਠ ਜੀ ਵਰਗੇ ਲੋਕ ਦੁਨੀਆ ਉੱਤੇ ਬਹੁਤ ਘੱਟ ਨੇ, ਜੋ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ ਦੇ ਯਤਨ ਨੇ ਕਰਦੇ। ਸੁੱਖੀ ਬਾਠ ਜੀ ਚਾਹੁੰਦੇ ਨੇ ਕਿ ਪੰਜਾਬ ਦੇ ਬੱਚੇ ਅੰਗਰੇਜ਼ੀ ਹਿੰਦੀ ਨਾਲ ਨਹੀਂ ਜੁੜਨ, ਪੰਜਾਬੀ ਨਾਲ। ਤਾਂ ਹੀ ਉਹਨਾਂ ਲੱਖਾਂ ਕਰੋੜਾਂ ਦਾ ਪ੍ਰੋਜੈਕਟ ਚਲਾਇਆ ਹੈ। ਹੁਣ ਇਸ ਪ੍ਰੋਜੈਕਟ ਨੂੰ ਸਫਲ ਕਰਨ ਦੀ ਵਾਰੀ ਹੈ ਸਾਡੀ। ਸਾਡੀ ਮਾਂ ਬੋਲੀ ਨੂੰ ਸੰਭਾਲਣ ਅਤੇ ਉਸ ਨਾਲ ਜੁੜਨ ਦੀ ਜ਼ਿੰਮੇਵਾਰੀ ਹੈ ਸਾਡੀ। ਧੰਨਵਾਦ।